ਲਿਆਉਣ ਲਈ, ਪੰਥ ਨੂੰ ਅਰਸ਼ ਤੇ ਲਿਆਉਣ ਲਈ, ਸ਼੍ਰੋਮਣੀ ਅਕਾਲੀ ਦਲ ਨੂੰ ਸ਼੍ਰੋਮਣੀ ਅਕਾਲੀ ਦਲ ਬਣਾਉਣ ਲਈ ਇਹ ਵੀ ਵਿਚਾਰ ਚਰਚਾ ਬੜੇ ਵਿਸਤਾਰ ਦੇ ਵਿੱਚ ਹੋਈ ਹੈ। ਔਰ ਉਹਦੇ 'ਚ ਫੈਸਲਾ ਕੀਤਾ ਕਿ ਪਹਿਲਾਂ ਤਾਂ ਕਿ ਪਿਛਲੇ ਸਮੇਂ ਵਿੱਚ ਜੋ ਕੁਤਾਹੀਆਂ, ਖਾਮੀਆਂ, ਕਮੀਆਂ ਰਹੀਆਂ, ਉਹਨਾਂ ਦਾ ਪਸ਼ਚਾਤਾਪ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਖਿਮਾ ਜਾਚਕਾ ਦੇ ਤੌਰ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਕੀਤਾ ਜਾਵੇ। ਸਾਰੀ ਲੀਡਰਸ਼ਿਪ ਜਿਹੜੇ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ, ਭਾਵੇਂ ਉਹ ਸਾਰਾ ਕੁਝ ਹੁੰਦਾ ਦੇਖ ਕੇ ਚੁੱਪ ਰਹੇ ਜਾਂ ਜਿਹੜਾ ਵੀ ਕਰਨ ਦੇ ਵਿੱਚ ਸ਼ਾਮਲ ਸੀ, ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ 1 ਜੁਲਾਈ ਨੂੰ ਸਵੇਰੇ 11 ਵਜੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੇ ਜਾ ਕੇ ਲਿਖਤੀ ਰੂਪ ਦੇ ਵਿੱਚ ਅਸੀਂ ਉਹ ਸਾਰਾ ਬੇਨਤੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਕਰਾਂਗੇ ਔਰ ਖਿਮਾ ਜਾਚਕਾ ਦੀ ਵੀ, ਔਰ ਨਾਲ ਅੱਗੇ ਨੂੰ ਅਰਦਾਸ ਵੀ ਕਰਨੀ ਹੈ ਕਿ ਗੁਰੂ ਸਾਨੂੰ ਸਮਰੱਥਾ ਬਖਸ਼ੇ, ਸਮੱਤ ਬਖਸ਼ੇ ਕਿ ਅਸੀਂ ਉਹਨਾਂ ਕੁਤਾਹੀਆਂ ਤੇ ਖਾਮੀਆਂ ਤੋਂ ਬਚ ਸਕੀਏ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਉਹ ਸੁਰਜੀਤੀ ਤੇ ਲੈ ਕੇ ਬੁਲੰਦੀਆਂ ਤੇ ਲਿਜਾ ਸਕੀਏ। ਇਹ ਅਰਦਾਸ ਕਰਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਬਚਾਓ ਲਹਿਰ ਦਾ ਆਗਾਜ਼ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਸੀਂ ਆਰੰਭ ਕਰਨਾ। ਉਹਦੇ ਵਿੱਚ ਜਿੰਨੇ ਵੀ ਕੋਈ ਪੰਥ ਦਰਦੀ ਨੇ, ਪੰਥ ਹਿਤੈਸ਼ੀ ਵਿਦਵਾਨ ਨੇ, ਸਿੱਖ ਸਕਾਲਰ ਨੇ, ਪੰਜਾਬ ਹਿਤੈਸ਼ੀ ਲੋਕ ਨੇ, ਸਰਬੱਤ ਦਾ ਭਲਾ ਚਾਹੁਣ ਵਾਲੇ ਲੋਕ ਨੇ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਤੇ ਚੱਲਣ ਵਾਲੇ ਲੋਕ ਨੇ, ਸੰਤ ਮਹਾਂਪੁਰਖ ਵਿਦਵਾਨ, ਉਹਨਾਂ ਨਾਲ ਵੀ ਸੰਪਰਕ ਕਰਾਂਗੇ, ਵਿਦਵਾਨਾਂ ਨਾਲ ਵੀ ਕਰਾਂਗੇ ਔਰ ਮੀਡੀਆ ਨਾਲ ਵੀ ਕਰਾਂਗੇ। ਜਿਹੜੇ ਵੀ ਕੋਈ ਚੰਗੇ ਸੁਝਾਅ ਸਾਡੇ ਸਾਹਮਣੇ ਆਉਣਗੇ ਸ਼੍ਰੋਮਣੀ ਅਕਾਲੀ ਦਲ ਬਚਾਓ ਲਹਿਰ ਦੇ ਵਿੱਚ, ਉਹਨਾਂ ਨੂੰ ਅਪਣਾ ਕੇ ਇੱਕ ਏਜੰਡਾ ਤਿਆਰ ਕਰਕੇ ਸ਼੍ਰੋਮਣੀ ਅਕਾਲੀ ਦਲ ਫੇਰ ਮੁੜ ਸੁਰਜੀਤੀ ਵੱਲ ਤੋਰਾਂਗੇ। ਔਰ ਉਹਦੇ ਲਈ ਅਸੀਂ ਇੱਕ ਕੋਈ ਧਾਰਮਿਕ ਤੇ ਰਾਜਨੀਤਿਕ ਸੁਮੇਲ ਦੀ ਕੋਈ ਸ਼ਖਸੀਅਤ ਜਿਹੜੀ ਆ, ਜਿਹੜੀ ਇਸ ਅਜੋਕੇ ਸੰਕਟ ਦੇ ਵਿੱਚੋਂ, ਸਮੁੱਚੀ ਇਸ ਦੁਰਦਸ਼ਾ ਦੇ ਵਿੱਚੋਂ ਕੱਢ ਕੇ ਸਰਬ ਪ੍ਰਮਾਣਿਤ ਸ਼੍ਰੋਮਣੀ ਅਕਾਲੀ ਦਲ ਨੂੰ ਬਣਾਉਣ ਦੇ ਵਿੱਚ ਸਹਾਈ ਹੋ ਸਕੇ, ਜਿਹੜੀ ਧਰਮ ਤੇ ਰਾਜਨੀਤੀ ਦੇ ਸੁਮੇਲ ਵਾਲੀ ਹੋਵੇ, ਉਹ ਸ਼ਖਸੀਅਤ ਨੂੰ ਅਸੀਂ ਅਗਵਾਈ ਦੇਣ ਲਈ ਕੱਲ੍ਹ ਅਪੀਲ ਕਰਾਂਗੇ। ਔਰ ਉਹਨਾਂ ਦੇ ਵਿੱਚ ਬਹੁਤ ਸਾਰਿਆਂ ਕੋਲ ਜਾ ਕੇ ਅਪੀਲ ਕਰਕੇ ਕਿਸੇ ਨਾ ਕਿਸੇ ਉਸ ਸ਼ਖਸੀਅਤ ਨੂੰ ਅਗਵਾਈ ਸੌਂਪਣ ਦੀ ਗੱਲ ਕਰਾਂਗੇ। ਉਹਦੇ ਲਈ ਇੱਕ ਕਮੇਟੀ ਅਸੀਂ ਫਾਰਮ ਕਰਨ ਜਾ ਰਹੇ ਹਾਂ ਔਰ ਇੱਕ ਏਜੰਡਾ ਪਾਰਟੀ ਦਾ ਤੈਅ ਕਰਨ ਲਈ, ਉਹਦੇ ਲਈ ਵੀ ਇੱਕ ਸਬ ਕਮੇਟੀ ਬਣਾਉਣ ਜਾ ਰਹੇ ਹਾਂ। ਔਰ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜ਼ਰੂਰ ਅਪੀਲ ਕਰ ਰਹੇ ਹਾਂ ਕਿ ਉਹ ਵਰਕਰਾਂ ਦੀ ਜਿਹੜੀ ਭਾਵਨਾ, ਲੋਕਾਂ ਦੀ ਜਿਹੜੀ ਭਾਵਨਾ, ਲੋਕਾਂ ਦਾ ਜਿਹੜਾ ਫਤਵਾ, ਉਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਉਹ ਜ਼ਰੂਰ ਉਹਦਾ ਸਤਿਕਾਰ ਕਰਨ, ਉਹਨੂੰ ਪ੍ਰਵਾਨ ਕਰਨ, ਤਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਮਤਲਬ ਮਜ਼ਬੂਤ ਕਰਕੇ ਲੋਕਾਂ ਦੇ ਵਿੱਚ ਜਾ ਸਕੀਏ। ਇਹ ਦੂਜੇ ਵਰਕਰਾਂ ਨੂੰ ਵੀ ਅਪੀਲ ਕਰਦੇ ਹਾਂ, ਪੰਥ ਹਿਤੈਸ਼ੀਆਂ ਨੂੰ ਵੀ ਅਪੀਲ ਕਰਦੇ ਹਾਂ, ਸਾਰੇ ਜਿਹੜੇ ਵੀ ਅਕਾਲੀ ਦਲ ਨਾਲ ਸਨੇਹ ਰੱਖਣ ਵਾਲੇ ਲੋਕ ਨੇ ਕਿ ਉਹ ਇਸ ਸ਼੍ਰੋਮਣੀ ਅਕਾਲੀ ਦਲ ਬਚਾਓ ਲਹਿਰ ਦੇ ਵਿੱਚ ਸ਼ਾਮਲ ਹੋਣ, ਸ਼੍ਰੋਮਣੀ ਅਕਾਲੀ ਦਲ ਬਚਾਓ ਲਹਿਰ ਨੂੰ ਮਜ਼ਬੂਤ ਕਰਨ ਦੇ ਵਿੱਚ ਹਿੱਸਾ ਪਾਉਣ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਮਜ਼ਬੂਤੀ ਵੱਲ ਜਾ ਸਕੀਏ। ਇਹ ਸਾਡਾ ਏਜੰਡਾ ਹੋਏਗਾ। ਔਰ ਜਿਹੜੀ ਸਬ ਕਮੇਟੀ ਹੈ ਏਜੰਡੇ ਦੀ, ਉਹ ਵੀ ਅਸੀਂ ਜਲਦੀ ਕੱਲ੍ਹ ਤੱਕ ਅਨਾਉਂਸ ਕਰ ਦਾਂਗੇ। ਤੇ ਜਿਹੜੀ ਇਹ ਸਾਰੇ ਕਾਰਜ ਨੂੰ ਲੈ ਕੇ ਤੁਰੇਗੀ, ਉਹ ਵੀ 15 ਮੈਂਬਰੀ, 21 ਮੈਂਬਰੀ ਜਿਹੜੇ ਸੀਨੀਅਰ ਬੰਦੇ ਹੋਣਗੇ, ਉਹਨਾਂ ਦੀ ਅਗਵਾਈ ਵਿੱਚ ਉਹ ਕਮੇਟੀ ਬਣਾ ਦਾਂਗੇ। ਤੇ ਫਿਰ ਅਸੀਂ ਅਗਵਾਈ ਲਈ ਜਿਹੜੀ ਵੀ ਕੋਈ ਸ਼ਖਸੀਅਤ ਐਗਰੀ ਕਰੇਗੀ, ਜਿਨ੍ਹਾਂ ਜਿਨ੍ਹਾਂ ਕੋਲ ਜਾਵਾਂਗੇ, ਉਹਨੂੰ ਫਿਰ ਉਹ ਸੰਭਾਲਾਂਗੇ। ਸੋ ਮੈਂ
5.25 ਘੰਟੇ ਤੁਹਾਡੀ ਮੀਟਿੰਗ ਚੱਲੀ ਹੈ। ਕੀ ਮੀਟਿੰਗ ਦੇ ਵਿੱਚ ਪੂਰੇ ਪੰਜਾਬ ਲੀਡਰਸ਼ਿਪ ਤੁਹਾਡੇ ਨਾਲ ਹੈ, ਕੀ ਵਿਚਾਰ ਸਾਂਝੇ ਹੋਏ, ਕਿਹੜੇ ਕਿਹੜੇ
ਨਹੀਂ, ਉਹਦੇ ਬੜੇ ਵਿਸਤਾਰ ਚਰਚਾ ਹੋਈ ਆ ਵੀ ਕਿਹੜੀਆਂ ਕਿਹੜੀਆਂ ਖਾਮੀਆਂ ਰਹੀਆਂ, ਕਿਹੜੀਆਂ ਕਿਹੜੀਆਂ ਕਮੀਆਂ ਰਹੀਆਂ, ਜਿਹੜੇ ਸੁਝਾਅ ਆਏ ਨੇ, ਉਹ ਸੁਝਾਅ ਜਿਹੜੇ ਆਏ ਨੇ, ਉਹ ਅਸੀਂ ਉਹਨਾਂ ਨੂੰ ਪ੍ਰਵਾਨ ਵੀ ਕਰਾਂਗੇ। ਉਹ ਜਿਹੜਾ ਆਗਾਜ਼ ਅਸੀਂ ਆਪਣਾ ਅਕਾਲੀ ਦਲ ਬਚਾਓ ਲਹਿਰ ਦਾ ਆਗਾਜ਼ ਕਰਨਾ, ਉੱਥੇ ਅਸੀਂ ਉਹਨਾਂ ਨੂੰ
ਚੰਦੂਮਾਜਰਾ ਸਾਹਿਬ, ਪ੍ਰਧਾਨਗੀ ਨੂੰ ਲੈ ਕੇ ਵੀ ਕੋਈ ਚਰਚਾ ਹੋਈ ਅੱਜ?
ਆਹ ਜਿਹੜੀਆਂ ਸਾਰੀਆਂ ਗੱਲਾਂ ਹੀ ਕੀਤੀਆਂ ਨੇ ਵੀ ਅੱਜ ਜਿੰਨੀ ਵੀ ਮਤਲਬ ਅੱਜ ਲੋੜ ਆ, ਔਰ ਜਿਹੜੀ ਕੋਈ ਧਾਰਮਿਕ ਤੇ ਰਾਜਨੀਤੀ ਦਾ ਸੁਮੇਲ ਜਿਹੜਾ ਤੇ ਤਿਆਗ ਦੀ ਭਾਵਨਾ ਨਾਲ ਕਦਰ ਜਿਹੜੀ ਕਰਨ ਦੀ ਲੋੜ।
ਤੁਸੀਂ ਇਹ ਸੁਝਾਅ ਉਹਦੇ ਵਿੱਚ ਹੈਗਾ ਰੈਜ਼ੋਲੂਸ਼ਨ?
ਕਹਿੰਦਾ ਜੀ।
ਕੋਈ ਨਵੇਂ ਨਾਮਾਂ ਦੀ ਚਰਚਾ?
ਬਾਰ-ਬਾਰ ਲਾਇਆ ਜਾ ਰਿਹਾ, ਉਹ ਕੱਲੇ ਡਿਬਰੂਗੜ੍ਹ ਜੇਲ੍ਹ 'ਚ ਰੱਖਿਆ ਜਾ ਰਿਹਾ। ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਮਨੁੱਖੀ ਹੱਕਾਂ ਦਾ ਹੀ ਘਾਣ ਨਹੀਂ, ਬਲਕਿ ਉਹਨਾਂ ਲੱਖਾਂ ਵੋਟਰਾਂ ਦੇ ਵੀ ਹੱਕਾਂ ਦਾ ਘਾਣ ਆ, ਜਿਨ੍ਹਾਂ ਨੇ ਉਹਨਾਂ ਨੂੰ ਆਪਣਾ ਨੁਮਾਇੰਦਾ ਚੁਣਿਆ। ਅੱਜ ਭਾਰਤ ਦੀ ਲੋਕ ਸਭਾ ਦੇ ਵਿੱਚ ਸਹੁੰ ਖਾਧੀ ਜਾਂਦੀ ਹੈ, ਸਾਰੇ ਮੈਂਬਰ ਜਿਹੜੇ ਚੁਣ ਕੇ ਗਏ ਨੇ, ਤੇ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਉਸ ਸਹੁੰ ਚੁੱਕ ਸਮਾਗਮ ਤੋਂ ਪਰੇ ਰੱਖਿਆ ਜਾ ਰਿਹਾ। ਇਹ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਫਤਵਾ ਦਿੱਤਾ
ਅਖੌਤੀ।
ਨਾ, ਇਹ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਭਾਵੇਂ ਪਹਿਲਾਂ NSA ਲਾਇਆ, ਜਿਹੜਾ ਉਹ ਵੀ ਦੋਸ਼ ਗਲਤ ਸੀ ਅਸੀਂ ਕਹਿੰਦੇ ਹਾਂ, ਪਰ ਹੁਣ ਤਾਂ ਉਹ ਦੋਸ਼ ਨਕਾਰੇ ਗਏ, ਲੋਕਾਂ ਦੀ ਕਚਹਿਰੀ ਨੇ ਨਕਾਰਤੇ। ਦੂਜਾ, ਉਹਨਾਂ ਨੇ ਆਪ ਭਾਰਤ ਦੇ ਸੰਵਿਧਾਨ ਦੀ ਸਹੁੰ ਚੁੱਕ ਕੇ, ਸਿਸਟਮ ਦੇ ਵਿੱਚ ਵਿਸ਼ਵਾਸ ਰੱਖ ਕੇ ਚੋਣ ਲੜੀ ਆ, ਤੇ ਹੁਣ ਤਾਂ ਉਹਨਾਂ ਤੇ NSA recommend ਕਰਨਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੈ। ਤੇ ਪੰਜਾਬ ਸਰਕਾਰ ਨੂੰ ਅਸੀਂ ਕਹਿੰਦੇ ਆ ਵੀ ਇਹਨਾਂ ਵੱਲੋਂ ਦੁਬਾਰਾ ਐਨਐਸਏ ਲਾਉਣ ਦੀ ਜਿਹੜੀ ਉਹਨਾਂ ਨੇ ਦਾਅਵਾ ਕੀਤਾ, ਉਹ ਆਪਣੀ ਸਰਕਾਰ 'ਚ ਵਾਪਸ ਲੈਣ। ਕੇਂਦਰ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਪੰਜਾਬ ਸਰਕਾਰ ਦੀਆਂ ਇਹ ਗੈਰ ਮਨੁੱਖੀ, ਗੈਰ ਲੋਕ ਰਾਜੀ ਕਾਰਵਾਈਆਂ ਤੇ ਨੱਥ ਪਾਉਣ, ਪੰਜਾਬ ਨੂੰ ਹੱਸਦਾ ਵਸਦਾ ਖੇਡਦਾ, ਪੰਜਾਬ ਨੂੰ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਵਿੱਚ ਰੱਖਣ ਦਾ ਮੌਕਾ ਦੇ, ਪੰਜਾਬ ਦੇ ਹਾਲਾਤ ਖਰਾਬ ਨਾ ਕਰਨ। ਭਾਈ ਬੰਦੀ ਸਿੱਖਾਂ ਦੀ ਰਿਹਾਈ ਵੀ ਕੀਤੀ ਆ, ਜਿਹੜੇ ਅਦਾਲਤਾਂ ਵੱਲੋਂ ਸੁਣਾਈ ਸਜ਼ਾ ਪੂਰੀ ਕਰ ਚੁੱਕੇ ਨੇ, ਕਿੰਨੀ ਸਾਲ ਤੋਂ ਤੇ ਜੇਲ੍ਹ ਰਹੇ, ਉਹਨਾਂ ਦੀ ਰਿਹਾਈ ਜਿਹੜੀ ਆ ਉਹ ਜ਼ਰੂਰੀ ਆ। ਔਰ ਦੂਜੇ ਸਾਡੇ ਸਾਹਮਣੇ ਜਿਹੜੀਆਂ ਚੁਣੌਤੀਆਂ ਨੇ, ਜਿਵੇਂ ਜਲ ਸੰਕਟ ਆ, ਸਾਡੇ ਪਾਣੀਆਂ ਤੇ ਡਾਕਾ ਵੱਜ ਰਿਹਾ, ਤੇ ਇਹ ਪਾਣੀਆਂ ਦੀ ਲੜਾਈ ਲੜਨ ਦਾ ਸੁਹਿਰਦਤਾ ਦੇ ਨਾਲ, ਸੰਜੀਦਗੀ ਨਾਲ ਅਸੀਂ ਅੱਜ ਇੱਥੇ ਫੈਸਲਾ ਕੀਤਾ। ਔਰ ਨਾਲ ਅੱਜ ਐਮਰਜੈਂਸੀ ਆ, ਤਾਂ 49 ਸਾਲ ਪਹਿਲਾਂ ਜਿਹੜੀ ਐਮਰਜੈਂਸੀ ਲੱਗੀ, ਅੱਜ 50ਵਾਂ ਸਾਲ ਉਸ ਐਮਰਜੈਂਸੀ ਦਾ। ਔਰ ਐਮਰਜੈਂਸੀ ਨੇ 25 ਜੂਨ 1975 ਨੂੰ ਜਿਹੜੀ ਐਮਰਜੈਂਸੀ ਲੱਗੀ, ਉਸ ਅੱਜ ਮੈਂ ਸਮਝਦਾ ਕਿ ਅੱਜ ਦਾ ਦਿਨ 49 ਸਾਲ ਪਹਿਲਾਂ ਬੜਾ ਇੱਕ ਲੋਕ ਰਾਜ ਦੇ ਖਤਰੇ ਦੀ ਘੰਟੀ ਸੀ, ਲੋਕ ਰਾਜ ਤੇ ਇੱਕ ਕਲੰਕ ਸੀ। ਅੱਜ ਜਿਨ੍ਹਾਂ ਲੋਕਾਂ ਨੇ ਆਪਣੇ ਪਿੰਡੇ ਤੇ ਉਹ ਦਰਦ ਹੰਢਾਇਆ ਔਰ ਜਿਨ੍ਹਾਂ ਲੋਕਾਂ ਨੂੰ ਜੇਲ੍ਹਾਂ ਦੇ ਤਸ਼ੱਦਦ ਝੱਲਣੇ ਪਏ, ਐਮਰਜੈਂਸੀ ਰਹਿਣ ਦਾ ਮੌਕਾ ਮਿਲਿਆ। ਸਾਨੂੰ ਅੱਜ ਉਹ ਦਿਨ ਯਾਦ ਆ ਰਹੇ ਨੇ, ਕਾਲਾ ਦਿਨ। ਤੇ ਅੱਜ ਸਾਡੀ ਮੀਟਿੰਗ ਨੇ ਉਹ ਜਿਹੜੀ ਐਮਰਜੈਂਸੀ ਦਾ ਕਾਲਾ ਦੌਰ ਆ, ਉਹਦੀ ਨਿੰਦਾ ਵੀ ਕੀਤੀ ਆ। ਔਰ ਅੱਜ ਦੇ ਜਿਹੜੇ ਸ਼ਾਸਕ ਨੇ, ਅੱਜ ਸੱਤਾ ਤੇ ਬੈਠੇ ਲੋਕ ਜਿਹੜੇ ਨੇ, ਅਸੀਂ ਉਹਨਾਂ ਨੂੰ ਯਾਦ ਕਰਾਉਣਾ ਚਾਹੁੰਦੇ ਹਾਂ ਕਿ ਜੇ ਐਮਰਜੈਂਸੀ ਦੇ ਕਾਲੇ ਦੌਰ ਦੀ ਉਹ ਇਹ ਨਿੰਦਾ ਕਰਦੇ ਸੀ, ਅੱਜ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਲੋਕਾਂ ਨੂੰ ਜੇਲ੍ਹ ਵਿੱਚ ਕਿਉਂ ਰੱਖਿਆ ਹੋਇਆ, ਅੱਜ ਉਹਨਾਂ ਦੇ ਮਾਨਵੀ ਹੱਕਾਂ ਤੇ ਕਿਉਂ ਡਾਕਾ ਮਾਰਿਆ ਹੋਇਆ। ਸੋ ਇਹਨਾਂ ਨੂੰ ਜ਼ਰੂਰ ਅਪੀਲ ਕਰਦੇ ਹਾਂ ਕਿ ਉਹ ਪੁਰਾਣੇ ਇਤਿਹਾਸ ਤੋਂ ਸਬਕ ਸਿੱਖਣ ਤੇ ਜੇਲ੍ਹਾਂ ਵਿੱਚ ਬੰਦ ਸਾਡੇ ਬੰਦੀ ਸਿੱਖਾਂ ਦੀ ਰਿਹਾਈ ਕਰਨ। ਬਹੁਤ ਬਹੁਤ ਧੰਨਵਾਦ।
ਇੱਕ ਚੰਦੂਮਾਜਰਾ ਸਾਹਿਬ, ਕੀ ਦੱਸੋ ਵੀ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਕਹਿ ਰਹੇ ਵੀ ਉਹ ਪ੍ਰਧਾਨਗੀ ਛੱਡ ਦੇਣ?
ਅਸੀਂ ਅਪੀਲ ਕੀਤੀ ਆ ਕਿ ਵਰਕਰਾਂ ਦੀ, ਲੋਕਾਂ ਦੀ ਇਹ ਭਾਵਨਾ ਕਿ ਜਿਹੜਾ ਅੱਜ ਹਾਲਾਤ ਸ਼੍ਰੋਮਣੀ ਅਕਾਲੀ ਦਲ ਦੇ ਹੋਏ ਨੇ, ਇਹਨਾਂ ਹਾਲਾਤਾਂ ਦੇ ਵਿੱਚ ਜਿਹੜੀ ਤਿਆਗ ਦੀ ਭਾਵਨਾ ਉਹ ਦਿਖਾਉਣੀ ਚਾਹੀਦੀ ਹੈ ਤੇ ਕਿਸੇ ਵੀ ਧਾਰਮਿਕ ਤੇ ਰਾਜਨੀਤੀ ਦੀ ਸੁਮੇਲ ਵਿਅਕਤੀ ਨੂੰ ਅਗਵਾਈ ਸੰਭਾਲਣੀ ਚਾਹੀਦੀ ਹੈ।
ਮੰਨ ਲਓ ਇਦਾਂ ਨਹੀਂ ਕਰਦੇ, ਪਿੱਛੇ ਨਹੀਂ ਹਟਦੇ ਫਿਰ?
ਉਹਨਾਂ ਨੂੰ ਅਸੀਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਤਿਆਗ ਦੀ ਭਾਵਨਾ ਦਿਖਾਉਣੀ ਚਾਹੀਦੀ ਹੈ।
ਕੁਝ ਨਾਵਾਂ ਦੀ ਵੀ ਤਜਵੀਜ਼ ਕੀਤੀ ਹੈ।
ਵੈਸੇ ਵੀ ਜਦੋਂ ਪਾਰਟੀ ਦੀ ਇਹ ਸਥਿਤੀ ਪੈਦਾ ਹੋ ਜੇ, 17 ਤੋਂ ਲੈ ਕੇ 22 ਤਾਈਂ, 24 ਤਾਈਂ ਬਿਲਕੁਲ ਹੀ ਥੱਲੇ ਆ ਡਿੱਗੇ, ਅਕਾਲੀ ਦਲ ਦੀ ਪਾਰਟੀ ਦੀ ਵੀ ਜ਼ਮਾਨਤ ਜ਼ਬਤ ਹੋ ਗਈ, ਤੇ ਹੁਣ ਆਪ ਹੀ ਬੰਦੇ ਨੂੰ ਸੋਚ ਲੈਣਾ ਚਾਹੀਦਾ ਕਿ ਲੋਕਾਂ ਨੂੰ ਤਾਂ ਹੋਣਾ ਹੀ ਨਹੀਂ ਚਾਹੀਦਾ।
ਸਰ, ਟੋਟਲ ਕਿੰਨਾ ਮੈਂਡੇਟ ਤੁਹਾਡੇ ਨਾਲ ਹੈ ਕਿ ਜਿਹੜੇ ਪਾਰਟੀ ਵਰਕਰ, ਅੱਜ ਉੱਥੇ ਵੀ ਮੀਟਿੰਗ ਸੀ, ਕਿਵੇਂ ਸਮਝਦੇ 60-40 ਦੀ ਰੇਸ਼ੋ ਤੁਹਾਡੇ ਨਾਲ ਹੈ, ਕਿਸ ਤਰ੍ਹਾਂ ਥੋੜਾ
ਸ਼ੁਰੂਆਤ ਹੈ।
ਅੱਜ
ਅੱਗੇ ਦੇਖੀਏ ਹੁੰਦਾ ਹੈ।
ਅੱਜ ਤਾਂ ਅਸੀਂ ਮੇਰਾ ਖਿਆਲ ਆ ਬਿਨਾਂ ਸੱਦੇ ਤੇ ਬਹੁਤੇ ਆਏ ਆ, ਜਿਹਨਾਂ ਨੂੰ ਪਤਾ ਲੱਗ ਗਿਆ। ਤੇ ਇਹ ਵੀ ਅਸੀਂ ਫੈਸਲਾ ਕੀਤਾ, ਬਹੁਤ ਸਾਰਿਆਂ ਕੋਲ ਪਹੁੰਚ ਕਰਾਂਗੇ, ਜਾਵਾਂਗੇ। ਔਰ ਅਗਲੀ ਇਹ ਮੀਟਿੰਗ ਬੁਲਾਉਣ ਤੋਂ ਬਾਅਦ ਅੱਜ ਤਾਂ ਜਿਹੜਾ ਇੱਕ ਕਿਸਮ ਦਾ ਸੋ ਮੋਟੋ ਹੀ ਲੋਕ ਆਏ ਨੇ।
ਕੁਝ ਨਾਵਾਂ ਦੀ ਤਜਵੀਜ਼ ਵੀ ਰੱਖੀ।
ਅਸੀਂ ਲੋਕਾਂ ਨੂੰ ਨਾਲ ਲੈਣਾ ਹੈ।
ਜੀ।
ਲੀਡਰਾਂ ਦੀ ਬਜਾਏ ਲੋਕ ਜ਼ਿਆਦਾ ਨਾਲ ਲੈਣਾ।
ਅੱਜ ਜਿਹਨੂੰ ਉਹਨਾਂ ਨੇ
ਠੀਕ।
ਓਕੇ ਜੀ, thank you.
ਕੋਈ ਯਾਰ।
ਸੁਖਬੀਰ ਜੀ ਨੇ ਅੱਜ ਜਿਹੜੀ